Raj Karega Khalsa ਦੇ ਸੁਣ ਲੈਣ bapu dharm singh ji ਕੀ ਕਹਿੰਦੇ ਆ, ਸੁਣੋ ਜਰਾ ਧਿਆਨ ਨਾਲ।
ਜੋ ਰਾਜ ਦੇਹਿ ਤਾਂ ਕਵਣ ਵਡਾਈ, ਜੋ ਭੀਖ ਮੰਗਾਵੈ ਤਾਂ ਕਿਆ ਘਟ ਜਾਈ।
Raj Karega Khalsa ਵਾਲੇ ਸੁਣ ਲੈਣ ਹੁਣ ਇਹ ਗੁਰਬਾਣੀ ਦਾ ਕੀ ਰਾਜ ਵਾਸਤੇ ਗੁਰਬਾਣੀ ਕੀ ਕਹਿੰਦੀ ਹੈ। ਭਗਤ ਤਾਂ ਕਹਿੰਦੇ ਨੇ ਜੇ ਰਾਜ ਦੇ ਮੈਂ ਲੈਂਦਾ ਨਹੀਂ, ਜੇ ਤੂੰ ਗਲ ਪਾ ਦੇਵੇਂ ਮੇਰੇ, ਮੈਨੂੰ ਹੁਕਮ ਕਰ ਦੇਵੇਂ ਰਾਜ ਕਰਨਾ ਪਊ ਤੈਨੂੰ, ਰਾਜ ਦੇ ਦੇ ਦੇਵੇਂ ਜੇ ਤਾਂ ਤਾਂ ਕੀ ਮੇਰੀ ਕਾਹਦੀ ਵਡਿਆਈ ਹੈ?
ਤਾਂ ਕਵਣ ਵਡਾਈ।
ਮੈਨੂੰ ਕੋਈ ਨਹੀਂ ਫਰਕ ਪੈਂਦਾ ਹੈਗਾ ਰਾਜ ਨਾ ਮੈਨੂੰ ਰਾਜ ਦਿੱਤੇ ਤੇ ਕੋਈ ਬੜਾ ਮੈਂ ਆਪਣੇ ਆਪ ਨੂੰ ਮਹਿਸੂਸ ਕਰਨਾ।
ਜੋ ਭੀਖ ਮੰਗਾਵੈ ਤਾਂ ਕਿਆ ਘਟ ਜਾਈ।
ਜੇ ਮੈਨੂੰ ਮੈਂ ਤੋਂ ਭੀਖ ਮੰਗਾ ਲੇਗਾ ਸਾਰੀ ਜ਼ਿੰਦਗੀ ਤਾਂ ਵੀ ਮੇਰਾ ਕੁਝ ਨਹੀਂ ਘਟਣਾ। ਇੱਕ ਭਗਤ ਹੈ ਤੇਰਾ, ਉਹ ਭੀਖ ਮੰਗਦਾ, ਰਾਜ ਕਰਦਾ, ਤੈਨੂੰ ਹੋਊਗਾ ਉਹਦਾ ਫਰਕ, ਤੈਨੂੰ ਪਊ। ਹਰ ਕੇ ਭਗਤ ਭੀਖ ਮੰਗਦੇ ਨੇ, ਹਰ ਨੂੰ ਹੋਊਗਾ। ਫਲਾਨੇ ਦੇ ਮੁੰਡੇ ਮੰਗਦੇ ਫਿਰਦੇ ਨੇ ਗਲੀਆਂ 'ਚ, ਜਿਹਦੇ ਮੁੰਡੇ ਨੇ ਉਹਨੂੰ ਹੋਊਗਾ ਹੱਦਕ, ਜਿਹਦੇ ਭਗਤਾਂ ਉਹਨੂੰ ਉਹਦੀ ਹੱਦਕ ਹੋਊ, ਬੇਇੱਜ਼ਤੀ ਹੋਊ, ਸਾਡੀ ਕਾਹਦੀ ਹੱਦਕ ਹੈ? ਹੱਦਕ ਹੈ ਖਾਨਦਾਨ ਦੀ। ਤੂੰ ਭੀਖ ਮੰਗਾ ਤਾਂ ਵੀ ਮੇਰਾ ਕੁਝ ਨਹੀਂ ਘਟਦਾ। ਹੁਕਮ ਚ ਮੈਂ ਭਾਣੇ 'ਚ ਰਹਿਣ ਦਾ ਆਦੇਸ਼ ਹੈ ਮੈਨੂੰ, ਮੈਂ ਤਾਂ ਮੰਨਣਾ ਭਾਣਾ, ਭੀਖ ਮੰਗਾ ਲੈ ਚਾਹੇ ਰਾਜ ਕਰਾ ਲੈ, ਤੂੰ ਕਰਾ ਲੈ ਪਰ ਰਾਜ ਮੈਂ ਕਰਨਾ ਨਹੀਂ। ਭੀਖ ਮੈਂ ਮੰਗਣੀ ਨਹੀਂ, ਤੂੰ ਮੰਗਾ ਲੈ, ਤੇਰੀ ਮੰਗਾਈ ਭੀਖ ਮੰਗੂਗਾ, ਤੇਰਾ ਕਰਾਇਆ ਰਾਜ ਕਰੂੰਗਾ, ਚਲ ਛੁੱਟੀ, ਮੈਂ ਕੁਝ ਵੀ ਨਹੀਂ ਕਰਨਾ। ਆਪ ਤਾਂ ਮੁਨਕਰ ਹੈ ਸਭ ਕੁਝ ਕਰਨ ਤੇ। ਜਿਹੜਾ ਖਾਲਸਾ ਰਾਜ ਕਰੂਗਾ ਕਿੱਥੇ ਦਾ ਕਰੂਗਾ? ਨਰਕਾਂ ਦਾ ਕਰੂਗਾ। ਨਰਕ ਆਇਆ ਹਾ ਸੰਸਾਰ, ਨਰਕਾਂ ਦਾ ਰਾਜ ਨਹੀਂ ਕਰੀਦਾ ਹੁੰਦਾ। ਰਾਜ ਜਿਹੜਾ ਨਰਕ ਦਾ ਰਾਜ ਕਰੂ ਨਰਕ 'ਚ ਰਹੂਗਾ, ਫਿਰ ਉਹ ਵੀ ਨਰਕ 'ਚ ਰਹਿ ਕੇ ਹੀ ਨਰਕ ਦਾ ਰਾਜ ਹੋਊ। ਅੱਗੇ ਫੇਰ ਇੱਛਾ ਉਹਦੀ ਨਰਕ 'ਚ ਰਹਿਣ ਦੀ ਅਗਲੇ ਰਾਜ ਵਾਸਤੇ। ਇਹ ਨਰਕੀ ਕੀੜੇ ਨੇ ਜਿਨ੍ਹਾਂ ਦੇ ਅੰਦਰ ਇਹ ਖਿਆਲ ਪੈਦਾ ਹੁੰਦੇ ਨੇ Raj Karega Khalsa. ਆ ਸੰਸਾਰ ਨਰਕ ਹੈ ਭਵ ਸਾਗਰ, ਇੱਥੇ ਦਾ ਰਾਜ ਨਰਕੀ ਕੀੜਿਆਂ ਦੀ ਇੱਛਾ ਹੋ ਸਕਦੀ ਹੈ।